ਬਹੁਤ ਹੀ ਸਤਿਕਾਰਯੋਗ ਬਲਾਕ ਦਿੜਬਾ ਦੇ ਪਿੰਡ ਇਕਾਈਆਂ ਦੇ ਆਗੂ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਕੋਲੇ ਸਰਦਾਰ ਰਣ ਸਿੰਘ ਜੀ ਸੂਲਰ ਤੋਂ, ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ 'ਚ ਦਿੱਲੀ ਅੰਦੋਲਨ ਦੌਰਾਨ ਕਾਫੀ ਲੰਮਾ ਸਮਾਂ ਬਲਾਕ ਦੇ ਆਗੂ ਵਜੋਂ ਸੇਵਾ ਕਰਦੇ ਆ ਰਹੇ ਸੀ, ਪਰੰਤੂ ਪਿੱਛੇ ਉਹਨਾਂ ਦਾ ਕਿਸੇ ਗੱਲ ਤੇ ਜਾਂ ਦੂਜੀ ਜਥੇਬੰਦੀ ਆਜ਼ਾਦ 'ਚ ਕਿਸੇ ਦੇ ਕਹਿਣ ਤੇ ਚਲੇ ਗਏ ਸੀ, ਪਰੰਤੂ ਅਸੀਂ ਉਹਨਾਂ ਨੂੰ ਕਈ ਵਾਰ ਮਿਲ ਕੇ ਗੱਲਬਾਤ ਕੀਤੀ। ਅੱਜ ਉਹਨਾਂ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਨੂੰ ਛੱਡ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵਿੱਚ ਦੁਬਾਰੇ ਕੰਮ ਕਰਨ ਦਾ ਸੰਕਲਪ ਕੀਤਾ ਹੈ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਦਿੜਬਾ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਅਤੇ ਉਹਨਾਂ ਦੀਆਂ ਸੇਵਾਵਾਂ ਤੋਂ ਪ੍ਰਭਾਵਿਤ ਹੋ ਕੇ ਸਾਨੂੰ ਉਮੀਦ ਹੈ ਕਿ ਸਾਡਾ ਬਲਾਕ ਅੱਗੇ ਨਾਲੋਂ ਵਧੀਆ ਕੰਮ ਕਰੂਗਾ। ਅਸੀਂ ਸਾਰੇ ਰਣ ਸਿੰਘ ਨੂੰ ਬੇਨਤੀ ਕਰਦੇ ਹਾਂ ਕਿ ਜਿਵੇਂ ਤੁਸੀਂ ਦਿੱਲੀ ਅੰਦੋਲਨ 'ਚ ਮੂਹਰੇ ਲੱਗ ਕੇ ਕੰਮ ਕਰਦੇ ਤੇ ਅੱਗੇ ਵਾਸਤੇ ਵੀ ਇਸ ਤਰ੍ਹਾਂ ਹੀ ਕੰਮ ਕਰਕੇ ਸਾਨੂੰ ਅਗਵਾਈ ਦਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ।